ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਤੁਸੀਂ ਦੇਖ ਰਹੇ ਹੋ, ਬੀਬੀਆਂ ਤੇ ਭੈਣਾਂ ਦਾ ਲੰਗਰ ਚੱਲ ਰਿਹਾ, ਪ੍ਰਸ਼ਾਦਾ ਵਰਤਾਇਆ ਜਾ ਰਿਹਾ। ਹੁਣ ਜਗ੍ਹਾ ਥੋੜੀ ਹੈ, ਬੀਬੀਆਂ ਦਾ ਵਿਹੜਾ ਬਹੁਤ ਛੋਟਾ ਰਹਿ ਗਿਆ ਜੀ, ਤੇ ਬੀਬੀਆਂ ਵਾਸਤੇ ਅਸੀਂ ਇੱਕ ਬਿਲਡਿੰਗ ਅਲੱਗ ਬਣਾਉਣਾ ਚਾਹੁੰਦੇ ਹਾਂ ਜੀ, ਜਿਹਦਾ ਬੇਸਮੈਂਟ ਵੀ ਅਸੀਂ ਲਗਭਗ ਪੱਟਿਆ ਹੋਇਆ ਵਾ, ਕੰਮ ਸ਼ੁਰੂ ਹੋਣਾ ਬਾਕੀ ਆ, ਨਕਸ਼ਾ ਵਗੈਰਾ ਵੀ ਲਗਭਗ ਬਣ ਚੁੱਕਿਆ ਵਾ। ਪਰ ਸਾਡੀ ਬੇਨਤੀ ਹੈ ਭੈਣੋ ਭਰਾਵੋ, ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਆ। ਬਿਲਡਿੰਗ ਦਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੀ ਕਰੀਬ ਸੱਤਰ ਅੱਸੀ ਲੱਖ ਰੁਪਏ ਦਾ ਸਰੀਆ ਵਾ ਜਿਹੜਾ ਸਾਨੂੰ ਲਿਖਾਇਆ ਹੋਇਆ ਵਾ ਠੇਕੇਦਾਰ ਵੱਲੋਂ। ਫਿਰ ਸੀਮੈਂਟ, ਬਜਰੀ, ਰੇਤਾ, ਇਹ ਵੱਡੀ ਤਦਾਦ 'ਚ ਘੱਗਰ ਸੈਂਡ ਇਹ ਚਾਹੀਦਾ ਸਾਨੂੰ। ਤੇ ਬੇਨਤੀ ਹੱਥ ਜੋੜ ਕੇ, ਸਰੀਆ ਵਗੈਰਾ ਸਾਨੂੰ ਜ਼ਰੂਰ ਪਹੁੰਚਦਾ ਕਰੋ। ਜੇ ਕੋਈ ਐਸੇ ਵੀਰ ਭਰਾ ਨੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਬੜੀ ਹਿੰਮਤ ਬਖਸ਼ੀ ਆ, ਉਹ ਆ ਕੇ ਅੱਗੇ ਹੋ ਕੇ ਕੋਈ ਵੱਡੀ ਤਦਾਦ ਦੇ ਵਿੱਚ ਸਾਨੂੰ ਸਰੀਆ ਭੇਜ ਦੇਣ ਜਾਂ ਬਜਰੀ ਭੇਜ ਦੇਣ, ਘੱਗਰ ਸੈਂਡ ਭੇਜ ਦੇਣ, ਰੇਤਾ ਭੇਜ ਦੇਣ, ਤਾਂ ਜੋ ਅਸੀਂ ਇਹ ਬਿਲਡਿੰਗ ਦਾ ਕਾਰਜ ਸ਼ੁਰੂ ਕਰ ਸਕੀਏ। ਕਰੀਬ ਦੋ ਢਾਈ ਮਹੀਨੇ ਹੋ ਗਏ ਆ ਬਿਲਡਿੰਗ ਦਾ ਬੇਸਮੈਂਟ ਪੱਟਿਆ ਹੋਇਆ, ਪਰ ਅਸੀਂ ਹਜੇ ਤੱਕ ਕੰਮ ਨਹੀਂ ਸ਼ੁਰੂ ਕਰ ਪਾਏ, ਕਿਉਂਕਿ ਇੱਕ ਵਾਰੀ ਜਦੋਂ ਸ਼ੁਰੂ ਹੋ ਜਾਣਾ ਕੰਮ ਫਿਰ ਵਿੱਚ ਦਿੱਕਤ ਆਉਂਦੀ ਆ। ਕਿਉਂਕਿ ਜਦੋਂ ਅਸੀਂ ਇਹ ਬਿਲਡਿੰਗ ਸੁਪਨਿਆਂ ਦੇ ਘਰ ਦੀ ਬਣਾਉਣ ਲੱਗੇ ਸੀ, ਪਹਿਲੀ ਬਿਲਡਿੰਗ, ਤਾਂ ਉਹਦਾ ਕਾਰਜ ਸੀ ਜਿਹੜਾ ਉਹ ਇੱਕ ਸਾਲ ਜਾਂ ਸਵਾ ਸਾਲ ਦੇ ਵਿੱਚ ਪੂਰਾ ਹੋਣਾ ਸੀ, ਜਿਹੜਾ ਅਸੀਂ ਕੰਟਰੈਕਟ ਕੀਤਾ ਸੀਗਾ। ਪਰ ਅੱਜ ਕਰੀਬ ਤਿੰਨ ਸਾਢੇ ਤਿੰਨ ਸਾਲ ਹੋ ਚੱਲੇ ਆ, ਹਜੇ ਤੱਕ ਉਹ ਕੰਮ ਨੇਪਰੇ ਨਹੀਂ ਚੜ੍ਹ ਸਕਿਆ। ਬੇਨਤੀ ਆ ਵੀਰੋ ਤੇ ਭੈਣੋ, ਸਾਡਾ ਸਹਿਯੋਗ ਦਿਓ, ਬੀਬੀਆਂ ਤੇ ਭੈਣਾਂ ਦੀ ਜਿਹੜੀ ਨਵੀਂ ਬਿਲਡਿੰਗ ਬਣਾਉਣੀ ਆ ਉਹ ਜਲਦੀ ਬਣ ਸਕੇ। ਕਿਉਂਕਿ ਤੁਸੀਂ ਦੇਖੋ ਵਿਹੜਾ ਹੁਣ ਇੰਨਾ ਛੋਟਾ ਰਹਿ ਗਿਆ, ਬੈਠ ਕੇ ਪ੍ਰਸ਼ਾਦਾ ਛਕਣਾ ਵੀ ਮੁਸ਼ਕਿਲ ਆ ਬੀਬੀਆਂ ਭੈਣਾਂ ਨੂੰ। ਪਹਿਲਾਂ ਕੁਛ ਕੁ ਬੀਬੀਆਂ ਭੈਣਾਂ ਨੂੰ ਛਕਾ ਕੇ ਫਿਰ ਦੂਜਿਆਂ ਨੂੰ ਲਿਆ ਕੇ ਫਿਰ ਦੂਜਿਆਂ ਨੂੰ ਛਕਾਇਆ ਜਾਂਦਾ ਬਾਅਦ ਦੇ ਵਿੱਚ। ਤੇ ਇਹ ਦਿਨੋਂ ਦਿਨ ਤਦਾਦ ਆ ਜਿਹੜੀ ਵੱਧਦੀ ਜਾ ਰਹੀ ਆ, ਮੈਂਬਰ ਸਾਡੇ ਵੱਧਦੇ ਜਾ ਰਹੇ ਆ। ਇਸ ਕਰਕੇ ਤੁਸੀਂ ਜ਼ਰੂਰ ਆਪਣਾ ਬਣਦਾ ਯੋਗਦਾਨ ਪਾਇਓ, ਤਾਂ ਜੋ ਆਪਾਂ ਬੀਬੀਆਂ ਤੇ ਭੈਣਾਂ ਦਾ ਇਹ ਸੁਪਨਿਆਂ ਦਾ ਘਰ, ਇਹ ਬਿਲਡਿੰਗ ਆ ਜਿਹੜੀ, ਇਹ ਬਣਾ ਸਕੀਏ। ਇਸ ਬਿਲਡਿੰਗ ਦੇ ਵਿੱਚ ਮਲਟੀ ਫੰਕਸ਼ਨਲ ਇਹ ਬਿਲਡਿੰਗ ਆ, ਜਿਹਦੇ ਵਿੱਚ ਥੱਲੇ ਥੱਲੇ ਐਕਟੀਵਿਟੀ ਰੂਮ ਨੇ, ਜਿੱਥੇ ਬੀਬੀਆਂ ਤੇ ਭੈਣਾਂ ਸਿਲਾਈ ਕਢਾਈ ਸਿੱਖਣਗੀਆਂ, ਕੰਪਿਊਟਰ ਸਿੱਖਣਗੀਆਂ, ਹੋਰ ਇਦਾਂ ਦੇ ਛੋਟੇ ਛੋਟੇ ਕੰਮ ਸਿਖਾਏ ਜਾਣਗੇ। ਫਿਰ ਇਹਦੇ ਵਿੱਚ ਲੰਗਰ ਹਾਲ ਬਣਨਾ, ਜਿੱਥੇ ਸਾਰਿਆਂ ਨੇ ਬੈਠ ਕੇ ਇਕੱਠਿਆਂ ਲੰਗਰ ਛਕਣਾ। ਫਿਰ ਇਹਦੇ ਵਿੱਚ ਇੱਕ ਟੀਵੀ ਰੂਮ ਬਣਨਾ, ਜਿੱਥੇ ਬੈਠ ਕੇ ਸਾਡੀਆਂ ਬੀਬੀਆਂ ਭੈਣਾਂ ਟੀਵੀ ਦੇਖਣਗੀਆਂ, ਐਂਟਰਟੇਨਮੈਂਟ ਦਾ ਉਹਨਾਂ ਦਾ ਥੋੜਾ ਸਾਧਨ ਹੋਊਗਾ। ਫਿਰ ਉਸ ਤੋਂ ਬਾਅਦ ਛੋਟੇ ਬੱਚੇ ਆ ਜਿਹੜੇ ਡਿਸੇਬਲ ਬੱਚੀਆਂ ਵਾ, ਕੋਈ ਬਲਾਈਂਡ ਬੱਚੇ ਆ, ਕੋਈ ਚੱਲ ਫਿਰ ਨਹੀਂ ਸਕਦੇ, ਕੋਈ ਗੁੰਗੇ ਬੋਲੇ ਆ, ਉਹਨਾਂ ਧੀਆਂ ਵਾਸਤੇ ਇੱਕ ਅਲੱਗ ਬਣਨੀ ਹੈ ਵਾਰਡ।